ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਬਈ?
ਟਾਹਲੀ ਵਾਲਾ ਜੱਟਾ ਜੀ।
ਟਾਹਲੀ ਵਾਲਾ ਟਾਹਲੀ ਵਾਲਾ ਜੱਟਾ ਜੀ, ਫਾਜ਼ਿਲਕਾ ਪੰਨੀ ਵਾਲੇ ਕੋਲ ਆ ਜੀ।
ਜੱਟਾ।
ਇਹ ਪੰਨੀ ਵਾਲੇ ਦੇ ਨੇੜੇ ਹੀ ਰਹਿ ਜਾਂਦਾ ਪਿੰਡ। ਇੱਥੇ ਆਏ ਸੀ ਅਰਨੀ ਵਾਲੇ ਦੇ ਨੇੜੇ ਜੀ। ਤੇ ਬਾਈ ਕੋਲੇ ਇੱਕ ਵਹਿੜ ਆ ਜੀ ਇਹ ਸਾਹਮਣੀ, ਤੇ ਇੱਕ ਇਹ ਗਾਂ ਤੇ ਇੱਕ ਗਾਂ ਅੰਦਰ ਖੜੀ ਹੈ। ਤਿੰਨ ਗਾਵਾਂ ਰਿਪੀਟਰ ਹੀ ਹੈ ਜੀ, ਸਮਝ ਲਓ ਬਈ। ਆਹ ਗਾਂ ਨੂੰ 2 ਮਹੀਨੇ ਹੋ ਗਏ ਸੀ, ਅੱਜ ਖਾਲੀ ਹੈ। ਇਹਦਾ ਟ੍ਰੀਟਮੈਂਟ ਬਾਈ ਨੇ ਪੁੱਛਿਆ ਸੀ ਮੇਰੇ ਤੋਂ, ਰਿਸੈਪਟਲ ਲਵਾਇਆ ਸੀ ਇਹਦੇ ਆਪਾਂ। ਚਲੋ ਆਪਾਂ ਹੁਣ ਮੈਨੂੰ ਆਪਾਂ ਨੂੰ ਸਿਹਤ ਦਾ, ਹੈਲਥ ਦਾ ਨਹੀਂ ਪਤਾ ਜੀ, ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦਾ ਵੀ ਆ ਵੀ ਕਈ ਬੰਦੇ ਮੈਨੂੰ ਪੁੱਛਦੇ ਆ। ਚਲੋ ਆਪਾਂ ਟ੍ਰੀਟਮੈਂਟ ਦੱਸ ਤਾਂ ਸਕਦੇ ਆ, ਪਰ ਜਿਹੜਾ ਪਸ਼ੂ ਨੂੰ ਆਪਾਂ ਦੇਖ ਕੇ ਜੱਜ ਕਰਨਾ ਜੀ ਅੰਦਰੋਂ, ਉਹਦੇ ਨਾਲ ਦੀ ਗੱਲ ਨਹੀਂ ਬਣਦੀਗੀ। ਜਿਵੇਂ ਹੁਣ ਅੱਜ ਇਹਨੂੰ ਦੇਖਿਆ ਤਾਂ ਅੰਦਰੋਂ ਵੀਕ ਆ, ਤੇ ਬਾਈ ਨੂੰ ਪੁੱਛਿਆ ਵੀ ਪ੍ਰੋਪਰ ਹੀਟ 'ਚ ਨਹੀਂ ਆਉਂਦੀ। ਨਹੀਂ ਆਉਂਦੀ ਬਾਈ ਹੀਟ 'ਚ ਨਾ? ਕੋਈ ਇਹ ਤਾਂ ਨਹੀਂ ਨਾ ਵੀ 20 ਦਿਨਾਂ ਬਾਅਦ ਹੀਟ 'ਚ ਆਈ ਜਾਂਦੀ ਹੈ।
ਹੀਟ 'ਚ ਨਹੀਂ ਆਉਂਦੇ ਬਾਈ। ਨਹੀਂ ਨਹੀਂ, 2 ਮਹੀਨੇ ਬਾਅਦ।
ਜਿਹੜਾ ਪਸ਼ੂ 20 ਦਿਨਾਂ ਬਾਅਦ ਹੀਟ 'ਚ ਆ ਰਿਹਾ ਨਾ, ਉਹ ਅੰਦਰੋਂ ਸਹੀ ਆ ਸਮਝ ਲਓ।
ਠੀਕ ਹੈ ਜੀ।
ਉਹਦੇ 'ਚ ਕੋਈ ਹੋਰ ਦਿੱਕਤ ਹੋ ਸਕਦੀ ਹੈ, ਹਾਰਮੋਨ ਡੈਫੀਸ਼ੀਐਂਸੀ ਰੱਖ ਲਓ, ਵਿਟਾਮਿਨ ਦੀ ਪ੍ਰੋਬਲਮ ਰੱਖ ਲਓ, ਕੋਈ ਵੀ ਰੱਖ ਲਓ, ਉਹਨੂੰ ਆਪਾਂ ਸਪਲੀਮੈਂਟ ਦੇ ਕੇ ਛੇਤੀ ਗੱਭਣ ਕਰ ਲੈਂਦੇ ਆ। ਇਹਦੇ ਵਾਸਤੇ ਘੱਟੋ ਘੱਟ 2 ਮਹੀਨੇ 2.5 ਆਪਾਂ ਨੂੰ ਵੇਟ ਕਰਨੀ ਪਊਗੀ ਵੀ ਇਹਦੀ ਹੈਲਥ ਸਹੀ ਹੋਵੇ ਤੇ ਹੀਟ 'ਚ ਪ੍ਰੋਪਰ ਸਹੀ ਆਉਣ ਲੱਗੇ, ਫੇਰ ਸੈੱਟ ਹੋਊਗੀ ਇਹ।
ਠੀਕ ਠੀਕ ਹੈ ਜੀ।
ਠੀਕ ਹੈ ਜੀ, ਤੁਸੀਂ ਸਾਰੇ ਸੁਣ ਹੀ ਰਹੇ ਆ ਜੀ, ਬਸ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਹੜੇ ਪਸ਼ੂ ਦੀ ਹੈਲਥ ਘੱਟ ਹੈ, ਡਾਊਨ ਹੈ, ਆਇਰਨ ਟੌਨਿਕ ਇਹਨੂੰ ਪਸ਼ੂ ਨੂੰ ਜ਼ਰੂਰ ਦੇਣਾ ਚਾਹੀਦਾ, ਜਿਵੇਂ ਤੁਸੀਂ ਉਹ ਦੇ ਰਹੇ ਹੋ ਉਹ ਨਹੀਂ।
ਠੀਕ ਹੈ।
ਸ਼ਾਰਕਾ ਫਰੋਲ ਤੇ ਜਾਂ ਵੈਟ ਬਲੱਡ ਤੇ ਜਾਂ ਫੈਰੀਕੈਂਡ, ਆਪਾਂ ਇਹ ਤਿੰਨਾਂ ਚੋਂ ਰਿਕਮੈਂਡ ਕਰਦੇ ਆ ਜੀ, ਜਿਨ੍ਹਾਂ ਦੇ ਆਪਾਂ ਰਿਜ਼ਲਟ ਲਏ ਵੇ। ਠੀਕ ਹੈ, ਨਾਲੇ ਸਸਤੇ ਆ ਨਾਲੇ ਵਧੀਆ। ਸ਼ਾਰਕਾ ਫਰੋਲ 2.5 ਲੀਟਰ 'ਚ ਵੀ ਆਉਂਦਾ ਤੇ ਲੀਟਰ 'ਚ ਵੀ ਆਉਂਦਾ ਹਨਾ।
ਠੀਕ।
ਤੁਹਾਨੂੰ ਮੈਂ ਲਿਖ ਕੇ ਦੇ ਕੇ ਜਾਊਂਗਾ, ਸਹੀ ਹੋ ਜਾਊਗਾ ਕੰਮ। ਤੇ ਇਹ ਵੈੜ ਬਾਈ ਅੱਜ ਹੀ ਲੈ ਕੇ ਆਇਆ ਜੀ ਆਪਣੇ ਕਰਕੇ, ਮੈਂ ਸਵੇਰ ਟੂਰ ਪਾਇਆ ਸੀਗਾ ਤੇ ਇਹ ਵੈੜ ਇਹਨਾਂ ਨੂੰ ਮਿਲੀ ਆ ਜੀ। ਤੇ ਇਹ ਵੈੜ ਫੁੱਲ ਰਿਪੀਟਰ ਹੈ ਵੀ ਚਲੋ ਉਹ ਗਾਵਾਂ ਤਾਂ ਹੀਟ 'ਚ ਨਹੀਂ ਆ ਰਹੀਆਂ, ਪਰ ਇਹ 20 ਦਿਨਾਂ ਬਾਅਦ ਹੀਟ 'ਚ ਆਉਂਦੀ ਹੈ ਬਾਈ।
20 ਦਿਨਾਂ ਹੀਟ ਚ ਆਉਂਦੀ। ਇੱਕ ਵਾਰੀ ਰਹੀ ਵੀ ਸੀ, ਉਦੋਂ ਮਹੀਨੇ ਬਾਅਦ ਫਲ ਸਿੱਟ ਗਈ ਸੀ ਕਹਿੰਦੇ।
ਫਲ ਸੈੱਟ ਗਈ। ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਬਾਈ ਇਹਦੇ?
ਠੀਕ ਹੈ, ਇਹਨੂੰ 1.5 ਸਾਲ ਹੋ ਗਏ ਜੀ।
ਅੱਛਾ, 1.5 ਸਾਲ ਹੋ ਗਿਆ। ਠੀਕ ਹੈ ਜੀ।
ਟੀਕੇ ਲਵਾਈ ਨੂੰ।
ਵੀਡੀਓ ਤੁਹਾਨੂੰ ਹੁਣ ਮੈਂ ਤਾਂ ਟ੍ਰੀਟਮੈਂਟ ਕਰ ਚੱਲਿਆ ਜੀ, ਬਾਈ ਨੂੰ ਦੱਸ ਚੱਲਿਆ, ਪਰ ਬਾਈ ਗਰੁੱਪ 'ਚ ਇਹਦੀ ਵੀਡੀਓ ਜ਼ਰੂਰ ਪਾਊਗਾ ਵੀ ਗੱਭਣ ਹੋ ਗਈ ਹੈ। ਠੀਕ ਹੈ, ਰੱਬ ਸੁੱਖ ਰੱਖੇ। ਬਾਈ ਨੂੰ ਸਪਲੀਮੈਂਟ ਦੱਸਿਆ, ਥੋੜੀ ਜਿਹੀ ਇੱਧਰ ਸਪਲੀਮੈਂਟਾਂ ਦੀ ਵੀ ਕਮੀ ਹੈਗੀ ਆ ਤੇ ਇੱਕ ਪਾਣੀ ਦੀ ਵੀ ਬਾਈ ਕੇ ਦਿੱਕਤ ਹੈਗੀ ਆ, ਤਾਂ ਹੀ ਪਸ਼ੂ ਥੋੜੇ ਜਿਹੇ ਲਿੱਸੇ ਆ ਜੀ। ਸਾਰੇ ਪਸ਼ੂ ਦਿਖਾਵਾਂਗੇ ਤੁਹਾਨੂੰ। ਤੇ ਪਾਣੀ ਮੇਨ ਪ੍ਰੋਬਲਮ ਆ, ਅੱਗੇ ਵੀ ਤੁਹਾਨੂੰ ਦੱਸਿਆ ਵੀ ਜਿਹੜੇ ਪਾਣੀ 'ਚ ਸ਼ੋਰਾ ਸ਼ੂਰਾ ਜ਼ਿਆਦੇ ਆ ਉੱਥੇ ਪਸ਼ੂ ਰਾਜੀ ਨਹੀਂ ਹੁੰਦਾਗਾ, ਖਾਰ ਪੈਂਦੀ ਰਹਿੰਦੀ ਆ। ਤੇ ਇਹ ਵੈੜ ਦਾ ਟ੍ਰੀਟਮੈਂਟ ਕੋਈ ਬਾਹਲਾ ਨਹੀਂ ਮੈਨੂੰ ਲੱਗਿਆਗਾ, ਜਮਾਂ ਨਾਰਮਲ ਆ, ਤਾਰਾਂ ਸਾਫ਼ ਸੀ ਪਰ ਅੰਦਰੋਂ ਹੀਟ ਉਵੇਂ ਪ੍ਰੋਪਰ ਨਹੀਂ ਦਿਖਾਉਂਦੀ ਗੀ। 3 ਦਿਨ ਦਵਾਈ ਭਰ ਕੇ ਇਹਨੂੰ ਸਪਲੀਮੈਂਟ ਵਗੈਰਾ ਦੇ ਕੇ, ਸਪਲੀਮੈਂਟ ਬਾਈ ਕਈ ਬਾਈ ਕਹਿ ਦਿੰਦੇ ਆ ਵੀ ਬੋਲੀ ਜਾਂਦੇ ਆ। ਇੱਕ ਬਾਈ ਦਾ ਮੈਨੂੰ ਕਮੈਂਟ ਆਇਆ ਸੀਗਾ, ਕਹਿੰਦਾ ਟਾਈਮ ਖਰਾਬ ਕਰਤਾ ਸਪਲੀਮੈਂਟ ਦੱਸਿਆ ਨਹੀਂ। ਸਪਲੀਮੈਂਟ ਪਸ਼ੂ ਦੇ ਹਿਸਾਬ ਨਾਲ ਹੁੰਦਾ ਜੀ, ਠੀਕ ਆ, ਹਰੇਕ ਪਸ਼ੂ ਦਾ ਅੱਡ ਅੱਡ ਸਪਲੀਮੈਂਟ ਆ। ਇਹ ਨਹੀਂ ਵੀ ਆਹ ਜਿਹੜਾ ਇਹਨੂੰ ਸਪਲੀਮੈਂਟ ਦੱਸਤਾ ਉਹੀ ਤੁਹਾਡੀ ਗਾਂ ਨੂੰ ਸਪਲੀਮੈਂਟ ਪੈ ਜਾਣਾ। ਇਹ ਨਾ ਤੁਸੀਂ ਕਰਿਆ ਕਰੋ, ਫੋਨ ਕਰਕੇ ਪੁੱਛ ਲਿਆ ਕਰੋ, ਕਮੈਂਟ ਕਰਕੇ ਇਹੋ ਜਿਹਾ ਕਮੈਂਟ ਨਾ ਕਰਿਆ ਕਰੋ ਵੀ ਟਾਈਮ ਖਰਾਬ ਕਰਤਾ ਹਨਾ। ਵੀਡੀਓ ਤੁਸੀਂ ਦੇਖਦੇ ਆ, ਕੁਛ ਸਿੱਖਣ ਨੂੰ ਹੀ ਮਿਲਦਾ ਜੀ, ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਕਿਸੇ ਤੋਂ ਪੈਸੇ ਲੈਣੇ ਆ ਵੀਡੀਓ ਦੇਖਣ ਦੇ।
ਤੇ ਪਰ ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਤੁਹਾਡੇ ਆਪਦੇ ਪਸ਼ੂ ਤੇ ਡਿਪੈਂਡ ਕਰਦਾ ਵੀ ਤੁਹਾਡੇ ਪਸ਼ੂ ਨੂੰ ਕੀ ਸਪਲੀਮੈਂਟ ਚਾਹੀਦਾ। ਇਹਨੂੰ ਸਪਲੀਮੈਂਟ ਦੀ ਲੋੜ ਆ ਜਿਹੜੀ ਉਹੀ ਆ। ਇਹ ਬਾਈ ਮੈਨੂੰ ਜਿੰਨੇ ਵਾਰੀ ਵੀ ਕਰਦੇ ਆ, ਕਾਲ ਹੀ ਕਰਦੇ ਆ। ਤੁਸੀਂ ਇਹਨਾਂ ਤੋਂ ਪੁੱਛ ਸਕਦੇ ਆ ਵੀ ਇੱਕ ਵਾਰੀ ਵੀ ਕਦੇ ਹੋਇਆ ਹੋਵੇ ਵੀ ਇਹਨਾਂ ਦਾ ਫੋਨ ਨਾ ਚੱਕਿਆ ਹੋਵੇ ਜਾਂ ਬੈਕ ਕਾਲ ਨਾ ਕੀਤੀ ਹੋਵੇ, ਕਿ ਨਹੀਂ ਬਾਈ?
ਨਹੀਂ ਚੱਕ।
ਆਇਆ ਤਾਂ ਮੈਂ ਤੁਹਾਡੇ ਹੋਣੀ ਆ ਨਾ।
ਪਹਿਲੇ ਵਾਰੀ ਆਪਾਂ ਮਿਲੇ ਆ ਜੀ।
ਹਾਂ, ਪਹਿਲੀ ਵਾਰੀ ਮਿਲੇ ਆ।
ਫੋਨ ਤੇ ਆਪਾਂ ਕਿਤੇ ਜਿੰਨੇ ਵਾਰੀ ਕਰਾਏ।
ਹਾਂ ਬਈ, ਕਿੰਨਾ ਟਾਈਮ ਹੋ ਗਿਆ ਆਪਾਂ ਫੋਨ ਤੇ ਹੀ ਆ।
ਹਾਂ, 3-4 ਮਹੀਨੇ ਹੋ ਚੱਲੇ।
ਹਾਂ, ਜਿੰਨਾ ਵੀ, ਪਰ ਐਂ ਤਾਂ ਨਹੀਂ ਨਾ ਹੋਏ ਮੈਂ ਤੁਹਾਡਾ ਫੋਨ ਨਾ ਚੱਕਾਂ।
ਨਹੀਂ ਜੀ, ਨਹੀਂ ਤਾਂ ਬਸ।
ਹਾਂ, ਕਈ ਵਾਰੀ ਮੈਸੇਜ ਦਾ ਜਵਾਬ ਨਹੀਂ ਵੀ ਦਿੱਤਾ ਜਾਂਦਾ ਹਨਾ। ਤੇ ਇੱਕ ਬਾਈ ਕੋਲੇ ਇਹ ਗਾਂ ਜੀ, ਇਹਦਾ ਵੀ ਤੁਹਾਨੂੰ ਦੱਸਿਆ ਵੀ ਉਹੀ ਬੋਡੀ weight ਹੀ ਘੱਟ ਆ ਜੀ। ਇੱਕ ਤਾਂ ਥੋੜੀ ਜੀ ਇਹ ਵੀ ਤੁਸੀਂ ਲਈ ਆ ਜੀ ਗਾਂ?
ਇਹ ਵੀ ਐ ਰਿਪੀਟਰ ਚ ਹੀ ਲਿਆਂਦੀ ਹੈ ਜੀ ਫਿਰ ਹੀ।
ਅੱਛਾ, ਰਿਪੀਟਰ ਜੀ ਲਈ ਆ, ਮੇਰੇ ਕਰਕੇ ਲਈਆਂ ਇਹ?
ਹਾਂਜੀ। ਹੋਰ।
ਅੱਛਾ, ਲਈਆਂ, ਵੀਡੀਓ ਵੇਖ ਕੇ ਲਈਆਂ, ਠੀਕ ਹੈ ਜੀ। ਤੇ ਉਹ ਇੱਕ ਹੋਰ ਘਰੇ ਵੀ ਜਾਣਾ ਬਾਈ ਕੇ, ਉਹ ਵੀ ਗਾਂ ਹੈਗੀ ਆ ਜੀ ਰਿਪੀਟਰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਗਾਂ ਵੀ ਫੁੱਲ ਰਿਪੀਟਰ ਆ ਜੀ, ਬਾਡੀ weight ਘੱਟ ਹੋਣ ਕਰਕੇ ਇਹ ਗਾਂ ਵੀ ਗੱਭਣ ਨਹੀਂ ਹੋ ਰਹੀ ਜੀ। ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ, ਬਾਡੀ weight ਇਹਦਾ ਵੀ ਘੱਟ ਆ, ਠੀਕ ਹੈ। ਮੱਝਾਂ ਤੁਹਾਨੂੰ ਦਿਖਾਵਾਂਗੇ। ਬਰੀਡ ਮੰਨ ਲਓ ਪਸ਼ੂ ਉਵੇਂ ਦੁੱਧ ਨੂੰ ਚੰਗੇ ਆ, ਪਰ ਲਿੱਸੇ ਆ ਪਸ਼ੂ। ਆਹ ਮੱਝ ਬਾਈ ਦੀ ਸੂਣ ਵਾਲੀ ਹੈ ਜੀ ਇਹ?
ਸੂਣ ਵਾਲੀ ਹੈ ਜੀ। ਮੱਝਾਂ ਸਾਰੀਆਂ ਇਹਦੇ ਤਿੰਨ ਮੱਝਾਂ ਸਾਰੀਆਂ ਸੂਣ ਵਾਲੀਆਂ ਜੀ।
ਕਿੰਨਾ ਟਾਈਮ ਰਹਿ ਗਿਆ ਜੀ? ਅੱਛਾ, ਸਾਰੀਆਂ ਸੂਣ ਵਾਲੀਆਂ ਜੀ ਆ ਜਿੰਨੀਆਂ ਵੀ ਖੜੀਆਂ ਜੀ ਆ।
ਹਾਂਜੀ।
ਸਭ ਤੋਂ ਜ਼ਿਆਦਾ ਵਾਲੀ ਇਹ ਹੈ ਜੀ।
ਮਾੜਾ 2-2 ਮਹੀਨੇ ਰਹਿ ਗਏ ਆ, ਇਹ ਦੁੱਧ ਦੇਈ ਜਾਂਦੀਆਂ ਜੀ।
ਅੱਛਾ, ਦੁੱਧ ਦੇਈ ਜਾਂਦੀਆਂ।
ਦੁੱਧ ਆ ਹਜੇ ਵੀ 4-4 ਕਿਲੋ ਹੈ ਜੀ।
ਅੱਛਾ, ਦੁੱਧ ਹਜੇ ਵੀ ਦੇਈ ਜਾਂਦੇ।
ਹਜੇ ਵੀ ਦੇਈ ਜਾਂਦੀਆਂ ਜੀ। ਹੁਣ ਛੱਡਣੀ ਆ ਅਸੀਂ ਆ ਮੱਝ, ਇਹਦੇ 2 ਮਹੀਨੇ ਰਹਿ ਗਏ।
ਅੱਛਾ, ਆਹ ਸਾਹਮਣੇ।
ਹਾਂਜੀ।
ਠੀਕ ਹੈ, ਠੀਕ ਹੈ। ਮੰਨ ਲਓ ਲਿੱਸੇ ਪਸ਼ੂ ਦਾ ਫਿਰ ਬਈ ਤੁਹਾਡੇ ਪਹਿਲਾਂ ਸ਼ੁਰੂ ਤੋਂ ਹੀ ਇਹ ਆ ਪਸ਼ੂ?
ਆਈ ਹੈ ਜੀ, ਲਿੱਸੇ ਰਹਿੰਦੇ ਜੀ।
ਅੱਛਾ, ਲਿੱਸੇ ਹੀ ਰਹਿੰਦੇ ਆ। ਤੇ ਪਾਣੀ ਦਾ ਕਾਰਨ ਆ, ਹਾਂ, ਮੇਨ ਪਾਣੀ ਦਾ ਕਾਰਨ ਆ।
ਪਾਣੀ ਦੇ ਕਾਰਨ ਇੱਥੇ ਸਮਝ।
ਉਹ ਝੋਟੀ
ਇਹ ਇਹਨਾਂ ਨੇ ਡਿੱਗੀ ਬਣਾ ਲਈ, ਇਹਨਾਂ ਦੇ ਪਸ਼ੂ ਰਾਜੀ ਹੋਣ ਲੱਗ ਗਏ।
ਤੁਹਾਡੇ ਬਈ?
ਹਾਂ।
ਅੱਛਾ, ਪਸ਼ੂ ਫਰਕ ਪੈ ਗਿਆ ਹੈ ਜਦੋਂ ਦਾ 500 500 ਫੁੱਟ ਵਾਲਾ ਲਾ ਲਿਆ ਬੋਰ।
ਹਾਂ। ਨਹੀਂ ਨਹੀਂ, ਡਿੱਗੀ ਕੱਸੀ ਦਾ ਪਾਣੀ।
ਅੱਛਾ, ਕੱਸੀ ਦਾ ਪਾਣੀ ਪਾਉਣ ਲੱਗ ਗਿਆ, ਠੀਕ ਹੈ।
ਹਾਂ।
ਤੁਹਾਡੇ ਇੱਥੇ ਅਵੇਲੇਬਲ ਨਹੀਂ ਹੁੰਦਾ?
ਨਹੀਂ, ਕੱਸੀ ਦੇ ਅਸੀਂ ਲਾਉਣਾ, ਹੁਣ ਡਿੱਗੀ ਬਣਾਉਣੀ ਹੈ।
ਫਿਰ ਫਰਕ ਪੈਣ ਲੱਗੂਗਾ ਨਾ।
ਫੇਰ ਪੈ ਜਾ ਡਿੱਗੀ
ਬਾਕੀ ਬਾਈਪਾਸ ਫੈਟ ਵਗੈਰਾ ਜਿਹੜੀ ਤੁਹਾਨੂੰ ਫੀਡ ਦੱਸੀ ਉਹ ਪਾਇਓ ਜੇ, ਫਰਕ ਪੈ ਜਾਣਾ ਜੀ ਹਨਾ।
ਉਹ ਪਾ ਦਾਂਗੇ।
ਜਿੰਨਾ ਚਿਰ ਸਿਹਤ ਨਹੀਂ ਬਣਨੀ ਪਸ਼ੂ ਗੱਭਣ ਨਹੀਂ ਹੋਣੇਗੇ।
ਹਾਂਜੀ।
ਖਾਸ ਕਰ ਗਾਵਾਂ ਨਹੀਂ ਹੋਣਗੀਆਂ, ਮੱਝਾਂ ਤਾਂ ਐਂ ਹੋ ਹੋ ਜਾਂਦੀਆਂ, ਪਰ ਗਾਵਾਂ ਨਹੀਂ ਹੋਣਗੀਆਂ ਜੀ, ਆਪਣਾ ਫਿਰ ਟਾਈਮ ਖਰਾਬ ਹੋਈ ਜਾਂਦਾ।
ਹਾਂਜੀ।
ਤੇ ਆਹ ਬਸ ਤੁਹਾਨੂੰ ਪਸ਼ੂ ਦਿਖਾਏ ਸੀਗੇ ਜੀ ਮੇਨ, ਬਸ ਆਪਾਂ ਤਿੰਨ ਰਿਪੀਟਰ ਗਾਵਾਂ ਤੇ ਹੀ ਆਏ ਸੀਗੇ ਬਾਈ ਕੇ, ਠੀਕ ਆ। ਖਾਸ ਸੁਣਿਓ ਜੇ ਧਿਆਨ ਨਾਲ ਵੀਡੀਓ ਜੀ, ਸ਼ੇਅਰ ਕਰਿਓ ਜੇ। ਤੇ ਆਪਣਾ ਜਿਹੜਾ ਟੂਰ ਗਰੁੱਪ ਆ ਉਹਦੇ ਚ ਐਡ ਹੋਣ ਵਾਸਤੇ 9815844096 ਤੇ ਤੁਸੀਂ ਮੈਸੇਜ ਕਰ ਸਕਦੇ ਆ ਜੀ, ਠੀਕ ਹੈ। ਇਹ ਬਾਈ ਵੀ ਟੂਰ 'ਚ ਸੀਗਾ ਜੀ, ਇਹਨਾਂ ਨੂੰ ਪਤਾ ਲੱਗਿਆ ਅੱਜ ਵੀ ਮੁਕਤਸਰ ਆਉਣਾ ਤੇ ਇਹਨਾਂ ਨੇ ਕਾਲ ਕੀਤੀ, ਤੇ ਮੁਕਤਸਰ ਤੋਂ ਕੋਈ 40 ਕਿਲੋਮੀਟਰ ਦੀ ਦੂਰੀ ਤੇ ਸੀਗਾ ਤੇ ਤਾਂ ਹੀ ਕਰਕੇ ਆਇਆ ਗਿਆ ਜੀ, ਨਹੀਂ ਤਾਂ ਸਪੈਸ਼ਲ ਚਲੋ ਕਈ ਵਾਰੀ ਨਹੀਂ ਵੀ ਆਇਆ ਜਾਂਦਾ ਇੱਕ ਅੱਧੇ ਕੇਸ ਤੇ, ਪਰ ਇਹ ਬਾਈ ਇੱਥੇ ਤਿੰਨ ਕੇਸ ਕਰੀ ਬੈਠੇ ਆ ਵੀ ਤਿੰਨ ਘਰਾਂ ਦੇ ਆਪਾਂ ਜਾਣਾ ਹੁਣ, ਦੋ ਘਰ ਹੋਰ, ਇੱਕ ਦਾ ਬਾਈ ਕੋਲੇ ਹੀ ਖੜਾ, ਉਹਨਾਂ ਦੇ ਜਾਣਾ, ਉਹਦੀ ਵੀ ਗਾਂ ਰਿਪੀਟਰ ਹੈ। ਤੇ ਜਿਵੇਂ ਚਲੋ ਹੁੰਦਾ ਜੀ ਇੱਕ ਅੱਧੇ ਕੇਸ ਤੇ ਮੈਨੂੰ ਵੀ ਔਖਾ ਲੱਗਦਾ ਤੇ ਖਰਚਾ ਵੀ ਪੈਂਦਾ ਹਰੇਕ ਬੰਦੇ ਨੂੰ, ਆਪਾਂ ਇੱਕ ਬੰਦੇ ਤੇ ਖਰਚਾ ਨਹੀਂ ਪਾਉਣਾਗਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।